ਸੋ ਸਭ ਤੋਂ ਪਹਿਲਾਂ ਇਹਦਾ ਹੱਕਦਾਰ ਮੇਰੇ ਬੜੇ ਭਰਾ ਗੋਰਖ ਜੀ ਨੇ। ਸੋ ਇਹ ਸਾਰਾ ਕ੍ਰੈਡਿਟ ਉਹ ਨਹੀਂ ਖੰਭਿਆ ਨਹੀਂ ਨਹੀਂ ਨਹੀਂ। ਪਾਇ ਰੱਖ ਭਾਈ ਜੀ। ਇਹ ਤੇਰੀ ਮਿਹਨਤ ਆ ਪੁੱਤਰਾ। ਇਹ ਤੇਰੀ ਹੀ ਮਿਹਨਤ ਆ। ਇਹ ਤੇਰੀ ਮਿਹਨਤ ਆ। ਸੋ ਚਲੋ ਆ। ਹਾਂ ਕੀ ਨਾਮ ਹੈ? ਸਭ ਤੋਂ ਪਹਿਲਾਂ ਮੇਰਾ ਨਾਮ ਤਰੁਣ ਚਰਮਾ ਜੀ। ਮੈਂ ਪਿਛਲੇ ਦਿਨੀ ਇੱਥੇ ਧਰਨੇ ਤੇ ਬੈਠਾ ਸੀਗਾ ਗੋਰਪਾਜੀ ਨੂੰ ਲੈ ਕੇ। ਸੋ ਅੱਜ ਦਿਲੋਂ ਤਾਂ ਨਮਾਜ਼ ਕਰਦਾ ਕਿ ਮੈਨੂੰ ਇੱਕ ਆਊਟਸੋਰਸਡ ਐ ਛੋਟੀ ਜੀ ਨੌਕਰੀ ਖੰਨਾ ਵਿਕੇ ਨਗਰ ਕੌਂਸਲਰ ਦੇ ਵੀ ਕਲੈਰੀਕਲ ਪੋਸਤ ਦਿੱਤੀ ਗਈ ਹੈ ਜੋ ਏਡੀਸੀ ਸਾਹਿਬ ਉਹ ਡੀਸੀ ਸਾਹਿਬ ਉਹ ਐਮਐਲਏ ਔਰ ਖੰਨਾ ਦੇ ਪ੍ਰਸ਼ਾਸਨ ਵਾਲੇ ਮੈਨੂੰ ਨਿਯੁਕਤ ਕੀਤਾ ਗਿਆ ਸੋ ਦਿਲੋਂ ਧੰਨਵਾਦ ਕਰਦਾ ਪੰਜਾਬ ਸਰਕਾਰ ਦਾ ਕਿ ਉਹਨਾਂ ਨੇ ਮੇਰੀ ਆਵਾਜ਼ ਸੁਣੀ ਤੁਹਾਡੇ ਸਾਰਿਆਂ ਦੇ ਚੈਨਲ ਦੇ ਮਾਧਮ ਰਹੀ ਸੋ ਦਿਲੋਂ ਧੰਨਵਾਦ ਤੁਹਾਡਾ ਪ੍ਰੈਸ ਮੀਡੀਆ ਦਾ ਕਿ ਤੁਸੀਂ ਸੱਚਾਈ ਦਿਖਾਈ ਤੇ ਮੇਰੀ ਆਵਾਜ਼ ਨੂੰ ਬੁਲੰਦ ਕਰਕੇ ਅੱਜ ਮੇਰੇ ਹੱਕ ਦੀਵਾਨ ਚ ਮੇਰਾ ਸਾਥ ਦਿੱਤਾ ਸੋ ਮੈਂ ਉਹਨਾਂ ਸਾਰਿਆਂ ਦਾ ਦਿਲੋਂ ਧੰਨਵਾਦੀਆਂ ਚਾਹੇ ਪ੍ਰੈਸ ਮੀਡੀਆ ਹੈ ਚਾਹੇਓ ਇਲੈਕਟ੍ਰਿਕ মিডিਆ ਤਰਨ ਕੀ ਕੀ ਨੌਕਰੀ ਤੁਹਾਨੂੰ ਜੀ ਬਾਈਕੀ ਮੈਨੂੰ ਖੰਨਾ ਦੇ ਵਿੱਚ ਨਗਰ ਨਿਗਮ ਦੇ ਵਿੱਚ ਕਲੈਰੀਕਲ ਪੋਸਟ ਤੇ ਭਰਤੀ ਕੀਤਾ ਗਿਆ ਜੋ ਮੈਂ ਕੱਲ ਜੋਇਨ ਕਰ ਚੁੱਕਿਆ ਔਰ ਅੱਜ ਮੈਨੂੰ ਮੈਂ ਏਡੀਸੀ ਤੇ ਡੀਸੀ ਮੈਨਮ ਦਾ ਦਿਲੋਂ ਧੰਨਵਾਦ ਕਰਨ ਆਇਆ ਕਿ ਤੁਸੀਂ ਮੇਰੇ ਗਰੀਬ ਤੇ ਆਪਣਾ ਹੱਥ ਰੱਖਿਆ ਤਰਨ ਕਿਵੇਂ ਦੇਦੇ ਹੋ 18 ਮੈਡਲ ਜਿੱਤੇ ਪਰ ਇੰਨੇ ਸਾਲ ਲੱਗ ਗਏ ਸਰਕਾਰਾਂ ਬਦਲੀਆਂ ਗਈਆਂ ਪਰ ਨੌਕਰੀ ਦਾ ਤੁਹਾਡਾ ਤੁਸੀਂ ਜਾਣਦੇ ਹੋ ਹਰ ਇੱਕ ਮੁੱਖ ਮੰਤਰੀਆਂ ਤੁਹਾਨੂੰ ਦਰਵਾਜ਼ਾ ਕਰਗਾਇਆ ਔਰ ਹੁਣ ਜਾ ਕੇ ਇਨੀ ਲੇਟ ਮੀਤੇਰ ਨੇ ਵੀ ਤੁਹਾਡੇ ਨਾਲ ਤਰਤੇ ਬੈਠੇ ਸੀਗੇ ਜੀ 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 ਦੇਖੋ ਕਹਿੰਦੇ ਨਾ ਕਿ ਦੇਰ ਆਇਦਰ ਹੁਸਾਏ ਸੋ ਮੈਂ ਇਹ ਸਮਝੂਗਾ ਕਿ ਅੱਜ ਮੇਰਾ ਲੱਕੀ ਦਿਨ ਹੈ ਅੱਜ ਮੇਰੇ ਉਸ ਬਾਪ ਦਾ ਸੁਪਨਾ ਪੂਰਾ ਹੋ ਗਿਆ ਜਿਹੜਾ ਇਸ ਦੁਨੀਆ ਨੂੰ ਜਾਂਦੇ ਜਾਂਦੇ ਇਹ ਅੱਖਾਂ 'ਚ ਸੁਪਨਾ ਲੈ ਗਿਆ ਕਿ ਮੇਰੇ ਪੁੱਤ ਨੂੰ ਸਰਕਾਰੀ ਨੌਕਰੀ ਮਿਲੂਗੀ ਸੋ ਮੈਂ ਦਿਲੋਂ ਤਨਮਾਦ ਕਰਦਾ ਪ੍ਰਸ਼ਾਸਨ ਦਾ ਖੰਨੇ ਦੀ ਪੂਰੇ ਪੰਜਾਬ ਦੇ ਪ੍ਰਸ਼ਾਸਨ ਦਾ ਜਿਨ੍ਹਾਂ ਨੇ ਮੇਰੀ ਸੁਣਵਾਈ ਕੀਤੀ ਪੈਲ ਦੇ ਆਧਾਰ ਤੇ ਕਿੰਨੀ ਕਿ ਖੁਸ਼ੀ ਦਾ ਅਹਿਸਾਸ ਮਹਿਸੂਸ ਹੋ ਰਹੀ ਤੁਹਾਨੂੰ ਅੱਜ ਤੁਹਾਨੂੰ ਦੱਸ ਨਹੀਂ ਰੱਖਦਾ ਅੱਖਾਂ ਭਰੀਆਂ ਹੋਈਆਂ ਨੇ ਤੇ ਇੱਕ ਅਰਦਾਸ ਹੈ ਕਿ ਰੱਬ ਸਭ ਨੂੰ ਖੁਸ਼ੀਆਂ ਦੇਵੇ ਜਿਵੇਂ ਅੱਜ ਮੈਨੂੰ ਦਿੱਤੀ ਹੈ ਦੇਖੋ ਮੈਂ ਹਮੇਸ਼ਾ ਕਹਿਣਾ ਮੈਂ ਹਮੇਸ਼ਾ ਕਹਿਣਾ ਕਿ ਦਿਲ ਦੁੱਖਾ ਹੈ ਲੇਕਿਨ ਟੁੱਟਾ ਤਾਂ ਨਹੀਂ ਹੈ ਉਮੀਦ ਦਾ ਦਮਨ ਛੂਟਾ ਤੋਂ ਨਹੀਂ ਹੈ ਤਰुण शर्मा ਪੈਰਾ ਕਰਾਟੇ ਦਾ ਪੰਜਾਬ ਦਾ ਨਹੀਂ ਹਿੰਦੁਸਤਾਨ ਦਾ ਇਕਲੌਤਾ ਖਿਡਾਰੀ ਜਿਨੇ ਇੰਟਰਨੈਸ਼ਨਲ 18 ਮੈਡਲ ਤੇ ਨੈਸ਼ਨਲ ਦਾ ਪਤਾ ਹੀ ਨਹੀਂ ਕਿੰਨੇ ਮੈਡਲ ਜਿੱਤੇ ਹੋਣ ਜਿਹੜਾ ਇੰਸਪੀਰੇਸ਼ਨ ਹੋਵੇ ਪੰਜਾਬ ਦੇ ਯੁਵਾਵਾਂ ਲਈ ਰੋਲ ਮਾਡਲ ਹੋਵੇ ਉਸ ਨੌਜਵਾਨ ਨੂੰ ਕਈ ਸਾਲਾਂ ਬਾਅਦ ਸਰਕਾਰਾਂ ਬਦਲਦੀਆਂ ਗਈਆਂ ਕਈ ਆਈਆਂ ਕਈ ਗਈਆਂ ਤੱਕੇ ਖਾਣੇ ਪਏ ਆਪਣੇ ਆਪਣੇ ਹੱਕ ਸੱਚ ਲਈ ਲੜਨਾ ਪਿਆ ਲੇਕਿਨ ਅੱਜ ਇਹ ਲੜਾਈ ਮੈਂ ਇਸ ਲੜਾਈ ਨੂੰ ਲੜਾਈ ਮੈਂ ਜਿੱਤ ਹਾਰ ਨਹੀਂ ਕਹਾਗਾ ਮੈਂ ਹੱਕ ਸੱਚ ਦੀ ਲੜਾਈ ਕਹਾਗਾ ਔਰ ਇਹ ਹੱਕ ਸੱਚ ਦੀ ਲੜਾਈ ਜਿਹੜਾ ਤਰຸນ ਨੂੰ ਹੱਕ ਮਿਲਿਆ ਵੈ ਇਹ ਨੌਕਰੀ ਜਿਹੜੀ ਉਹਨੂੰ ਆਊਟਸੋਰਸ ਤੇ ਸਰਕਾਰੀ ਨੌਕਰੀ ਨਹੀਂ ਦੋਸ ਆਊਟਸੋਰਸ ਤੇ ਉਹਨੂੰ ਨੌਕਰੀ ਦਿੱਤੀ ਗਈ ਹੈ ਨਗਰ ਨਿਗਮ ਖੰਨਾਵੱਲੋ ਦਿੱਤੀ ਗਈ ਹੈ ਡੀਸੀ ਰੇਟਾਂ ਤੇ ਦਿੱਤੀ ਗਈ ਹੈ ਜੋ ਸੱਚ ਹੈ ਮੈਂ মিডিਏ ਸਾਹਮਣੇ ਪਹਿਲਾਂ ਤਾਂ ਬਿਆਨ ਕਰਾਂਗਾ ਔਰ ਦੂਸਰੀ ਗੱਲ ਜਿਵੇਂ ਕਿ ਤਰुण ਨੇ ਕਿਹਾ ਦੇਰ ਆਏ ਦਰੋਸਤ ਆਏ ਮੈਂ ਧੰਨਵਾਦ ਬਣਾਦਾ ਕਰਨਾ ਚਾਹਾਂਗਾ ਮੌਜੂਦਾ ਸਰਕਾਰ ਦਾ ਭਗਵੰਤ ਮਾਨ ਦਾ ਮੀਤ ਠਾਇਰ ਦਾ ਡੀਸੀ ਸਾਹਿਬ ਦਾ ਏਡੀਸੀ ਸਾਹਿਬ ਦਾ ਖੰਨਾ ਪ੍ਰਸ਼ਾਸਨ ਦਾ ਔਰ ਸਭ ਤੋਂ ਪਹਿਲੇ ਜੇ ਮੈਂ ਆਪਣਾ ਸਿਰ ਝੁਕਾ ਕੇ ਕਿਸੇ ਦਾ ਧੰਨਵਾਦ ਕਰਨਾ ਚਾਹਾਂਗਾ ਤਾਂ ਉਹ ਹੈ ਮੇਰੇ ਪੰਜਾਬ ਦਾ ਮੇਰੇ ਲੁਧਿਆਣੇ ਦਾ ਮੇਰੇ ਖੰਨੇ ਦਾ মিডিਆ ਉਹ মিডিਆ ਜਿਨੇ ਤਰੁੰਦੀ ਆਵਾਜ਼ ਜਿੱਥੇ ਤੱਕ ਪਹੁੰਚਾਣੀ ਚਾਹੀਦੀ ਸੀ ਉਹ ਪਹੁੰਚਾਈ ਉਹ মিডিਆ ਜਿਹੜਾ ਲੋਕਤੰਤਰ ਦੀ ਆਵਾਜ਼ ਹੈ ਉਹ মিডিਆ ਜਿਹੜਾ ਕਹਿੰਦੇ ਡੈਮੋਕ੍ਰੇਸੀ ਦੀ ਚੌਥੀ ਲੱਤ ਹੈ ਉਹ মিডিਆ ਜਿਹੜਾ ਅੱਜ ਵੀ ਲੋਕਾਂ ਦੇ ਹੱਕ ਸੱਚਾਂ ਲਈ ਖੜਾ ਹੋਵੇ ਤਰੁੰਨ ਦਾ ਹੱਕ ਦਲਾਨ ਦੇ ਵਿੱਚ ਜੋ ਯੋਗਦਾਨ ਮੀਡੀਆ ਨੇ ਨਿਭਾਇਆ ਹੈ ਮੈਂ ਨਹੀਂ ਸਮਝਦਾ ਕਿਸੇ ਹੋਰ ਨੇ ਨਿਭਾਇਆ ਹੈ ਮੈਂ ਇੱਕੋ ਗੱਲ ਕਹਿਣਾ ਕਿ ਤਰुण ਵਰਗੇ ਲੱਖਾਂ ਨੌਜਵਾਨ ਹਲੇ ਪੰਜਾਬ ਦੇ ਵਿੱਚ ਐਸੇ ਹੋਣਗੇ ਜਿਹੜੇ ਖੇਡਾਂ ਖੇੜਦੇ ਹੋਣਗੇ ਜਾਂ ਖੇਡਾਂ ਖੇੜਨਾ ਚਾਹੁੰਦੇ ਹੋਣਗੇ ਜੇ ਸਰਕਾਰਾਂ ਉਹਨਾਂ ਦਾ ਸਾਥ ਦੇਣਗੀਆਂ ਉਹਨਾਂ ਦਾ ਹੱਕ ਦੇਣਗੀਆਂ ਤਾਂ ਉਹ ਖਿਡਾਰੀ ਸੋਚ ਕੇ ਦੇਖੋ ਪੰਜਾਬ ਦਾ ਨਹੀਂ ਹਿੰਦੁਸਤਾਨ ਦਾ ਇੰਡੀਆ ਇੰਡੀਆ ਭਾਰਤ ਦੇਸ਼ ਦਾ ਨਾਮ ਕਿੱਥੇ ਤੱਕ ਬੁਲਾਉਂਦੀਆਂ ਤੱਕ ਲੈ ਕੇ ਜਾਣਗੇ ਸੋ ਇੰਨਾ ਖਿਡਾਰੀਆਂ ਦਾ ਸਾਥ ਦੇਣਾ ਚਾਹੀਦਾ ਵੈ ਨਾਲ ਖੜਨਾ ਚਾਹੀਦਾ ਵੈ ਮੈਂ ਇੱਕ ਵਾਰੀ ਫੇਰ ਆਪਣੇ ਸਰਕਾਰਾਂ ਨੂੰ ਆਪਣੇ ਪ੍ਰਸ਼ਾਸਨ ਨੂੰ ਔਰ ਮੈਂ ਸਾਰੇ ਉਹਨਾਂ ਆਦਮੀਆਂ ਨੂੰ ਜਿਨ੍ਹਾਂ ਨੇ ਤਰੁਣ ਸ਼ਰਮੇ ਦਾ ਸਾਥ ਦਿੱਤਾ ਮੈਂ ਉਹਨਾਂ ਦਾ ਦਿਲੋਂ ਧੰਨਵਾਦ ਕਰਦਾ ਹਾਂ ਧੰਨਵਾਦ